ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਅੱਜ ਜਿੱਥੇ ਸੰਸਕਾਰ ਹੋ ਗਿਆ ਤੇ ਕਈ ਜਿਹੜੇ ਲੀਡਰ ਨੇ ਉਹ ਸਵਾਲ ਖੜੇ ਕਰ ਰਹੇ ਨੇ ਭਾਜਪਾ ਦੇ ਉੱਤੇ ਜੀ।
ਸ਼੍ਰੋਮਣੀ akalidal congress ਨਾਲ ਲੱਖ ਮਤਭੇਦ ਹੋਣ ਉਹਨਾਂ ਦੇ ਅੱਜ, ਪਰ ਸ਼੍ਰੋਮਣੀ akalidal ਦਾ ਸੀਨੀਅਰ ਡੈਲੀਗੇਸ਼ਨ ਵਾਪਸ ਜਿਹੜਾ ਹੈਗਾ ਜਾ ਕੇ ਡਾਕਟਰ ਮਨਮੋਹਨ ਸਿੰਘ ਪ੍ਰਤੀ ਸਤਿਕਾਰ ਭਾਵਨਾ ਆਪਣੇ ਪ੍ਰਗਟ ਕਰਕੇ ਆਇਆ। ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਉਚੇਚੇ ਤੌਰ ਤੇ ਮੀਡੀਆ 'ਚ ਇਹ ਗੱਲ ਕਹੀ ਹੈ ਕਿ ਡਾਕਟਰ ਮਨਮੋਹਨ ਸਿੰਘ ਦਾ ਜਿਹੜਾ ਪਰਿਵਾਰ ਹੈ, ਉਹਨਾਂ ਦੀ ਜਿਹੜੀ ਭਾਵਨਾ ਹੈ, ਕੇਂਦਰ ਸਰਕਾਰ ਨੂੰ ਚਾਹੀਦਾ ਹੈ ਉਹਦੀ ਕਦਰ ਕਰਦਿਆਂ ਜਿੱਥੇ ਉਹ ਯਾਦਗਾਰ ਬਣਾਉਣੀ ਚਾਹੁੰਦੇ ਆ ਉਹ ਜਗ੍ਹਾ ਦਿੱਤੀ ਜਾਵੇ।
ਕਿ ਡੱਲੇਵਾਲ ਸਾਹਿਬ ਨੂੰ ਜਿਹੜੀ ਮੈਡੀਕਲ ਸਹੂਲਤ ਦਵਾਈ ਜਾਵੇ। ਪੰਜਾਬ ਸਰਕਾਰ ਦੇ ਉੱਤੇ ਸੁਪਰੀਮ ਕੋਰਟ ਨੇ ਕਈ ਸਵਾਲ ਖੜੇ ਕੀਤੇ ਨੇ। ਹਾਲਾਂਕਿ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਕਿਸਾਨ ਭੜਕ ਜਾਣਗੇ ਜੇ ਅਸੀਂ ਉਹਨਾਂ ਨੂੰ ਉੱਥੋਂ ਲੈ ਕੇ ਜਾਂਦੇ ਹਾਂ ਜੀ।
ਉਹ ਇਸ ਗੱਲ ਨਾਲ ਸਹਿਮਤ ਨਹੀਂ ਹੈ। ਇਹਦਾ ਹੱਲ ਤਾਂ ਇੱਕੋ ਹੀ ਹੈ ਕਿ ਕੇਂਦਰ ਸਰਕਾਰ ਗੱਲਬਾਤ ਕਰੇ। ਜੇ ਧੱਕਾ ਜਾਂ ਜ਼ਿਆਦਤੀ ਕੀਤੀ ਜਾਏਗੀ ਤਾਂ ਪੰਜਾਬ ਸਰਕਾਰ ਦਾ ਖਦਸ਼ਾ ਹੈ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ।
ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਤੇ ਅੱਜ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਸਾਰੇ ਜਥੇਬੰਦੀਆਂ ਸਾਨੂੰ ਸਹਿਯੋਗ ਦਿਓ ਤੇ ਚੰਗੀ ਤਰ੍ਹਾਂ ਆਪਾਂ ਪੂਰਨ ਤੌਰ ਤੇ ਇਹਨੂੰ ਬੰਦ ਕਰੀਏ। ਤੇ ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਵੀ ਪੰਜ ਪੰਜਾਬ ਬੰਦ ਦੇ ਵਿੱਚ ਉਹਨਾਂ ਦਾ ਸਹਿਯੋਗ ਦਿੱਤਾ ਜੀ।
ਪੰਧੇਰ ਸਾਹਿਬ ਨੇ ਮੀਡੀਆ ਨੂੰ ਮੁਖਾਤਬ ਹੁੰਦੇ ਇਹ ਗੱਲ ਵੀ ਕਹੀ ਹੈ ਕਿ ਜਿਹੜਾ ਉਨੱਤੀ ਹੈ ਉਹ ਅਸੀਂ ਪੂਰਨ ਜਿਹੜਾ ਹੈਗਾ ਮੋਟਰਸਾਈਕਲਾਂ ਤੇ ਵੱਖ-ਵੱਖ ਸਾਧਨਾਂ ਦੇ ਰਾਹੀਂ ਆਪਣੀ ਕੈਂਪੇਨ ਚਲਾਵਾਂਗੇ ਕਿ ਤੀਹ ਨੂੰ ਬਈ ਪੰਜਾਬ ਬੰਦ ਹੈ, ਸਾਰੇ ਸਹਿਯੋਗ ਦਿਓ।
ਜੀ ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਡੀਆਂ ਤੇ ਕੁਝ ਤਾਜ਼ਾ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਇਸੇ ਤਰੀਕੇ ਨਾਲ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਆਪਾਂ ਤੁਹਾਡੇ ਸੱਦੇ ਤੇ ਹਾਜ਼ਰ ਹਾਂ। ਲਓ ਸਵਾਲ।
ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਅੱਜ ਜਿੱਥੇ ਸੰਸਕਾਰ ਹੋ ਗਿਆ ਤੇ ਕਈ ਜਿਹੜੇ ਲੀਡਰ ਨੇ ਉਹ ਸਵਾਲ ਖੜੇ ਕਰ ਰਹੇ ਨੇ ਭਾਜਪਾ ਦੇ ਉੱਤੇ ਜੀ।
ਸਵਾਲ ਇਸ ਕਰਕੇ ਖੜੇ ਹੋ ਰਿਹਾ, ਦੇਖੋ ਡਾਕਟਰ ਮਨਮੋਹਨ ਸਿੰਘ ਦਾ ਦੁਨੀਆ ਭਰ 'ਚ ਜਿਹੜਾ ਸਥਾਨ ਹੈ, ਮੈਂ ਦੇਖ ਰਿਹਾ ਕਿ ਵੱਖ-ਵੱਖ ਮੀਡੀਆ ਜਿਸ ਕਦਰ ਉਹਨਾਂ ਬਾਰੇ ਕਮੈਂਟਸ, ਟਿੱਪਣੀਆਂ, ਸੰਪਾਦਕੀਆਂ ਆ ਰਹੀਆਂ, ਉਸ ਤੋਂ ਲੱਗਦਾ ਹੈ ਕਿ ਇੱਕ ਬਹੁਤ ਵੱਡਾ ਕੱਦਾਵਰ ਆਗੂ, ਕੇਵਲ ਦੇਸ਼ ਦਾ ਨਹੀਂ ਦੁਨੀਆ ਦਾ ਆਗੂ ਅਸੀਂ ਖੋ ਲਿਆ।
ਤੇ ਉਹਦੇ ਚੱਲਦਿਆਂ ਪਹਿਲਾਂ ਤਾਂ ਉਹਦੇ ਸੰਸਕਾਰ ਨੂੰ ਲੈ ਕੇ, ਫਿਰ ਉਹਦੀ ਯਾਦਗਾਰ ਨੂੰ ਲੈ ਕੇ ਜਿਹੜਾ ਵਿਵਾਦ ਛਿੜਿਆ ਹੋਇਆ ਹੈ, ਭਾਜਪਾ ਦੇ ਕਈ ਆਗੂਆਂ ਵੱਲੋਂ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਸਾਹਮਣੇ ਆਈਆਂ, ਦੂਜੇ ਪਾਸੇ congress ਜਾਂ ਹੋਰ ਕਈ ਬੁੱਧੀਜੀਵੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਜਿਹਾ ਵਰਤਾਰਾ ਕਿਉਂ ਆ। ਖਾਸ ਤੌਰ ਤੇ ਜੇ ਆਪਾਂ ਪੰਜਾਬ ਦਾ ਜ਼ਿਕਰ ਕਰੀਏ ਤਾਂ ਪੰਜਾਬ ਦੇ ਜਿਹੜੇ ਆਗੂ ਆ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਡਾਕਟਰ ਮਨਮੋਹਨ ਸਿੰਘ ਦਾ ਸਤਿਕਾਰ ਕਰ ਰਹੇ ਆ।
ਜੀ।
ਖਾਸ ਤੌਰ ਤੇ ਆਪਾਂ ਜ਼ਿਕਰ ਕਰਾਂਗੇ ਸ਼੍ਰੋਮਣੀ akalidal, congress ਨਾਲ ਲੱਖ ਮਤਭੇਦ ਹੋਣ ਉਹਨਾਂ ਦੇ ਅੱਜ, ਪਰ ਸ਼੍ਰੋਮਣੀ akalidal ਦਾ ਸੀਨੀਅਰ ਡੈਲੀਗੇਸ਼ਨ ਵਾਪਸ ਜਿਹੜਾ ਹੈਗਾ ਜਾ ਕੇ ਡਾਕਟਰ ਮਨਮੋਹਨ ਸਿੰਘ ਪ੍ਰਤੀ ਸਤਿਕਾਰ ਭਾਵਨਾ ਆਪਣੇ ਪ੍ਰਗਟ ਕਰਕੇ ਆਇਆ। ਉਹਨਾਂ ਨੇ ਕਿਹਾ ਵੀ ਇਹੀ ਕਿ ਦੇਖੋ, ਪਹਿਲੇ ਸਿੱਖ ਪ੍ਰਧਾਨ ਮੰਤਰੀ ਸਨ ਜਿਨ੍ਹਾਂ ਨੂੰ ਦੁਨੀਆ 'ਚ ਹਮੇਸ਼ਾ ਉਹਨਾਂ ਦੇ ਕੰਮਾਂ ਕਰਕੇ ਚੇਤੇ ਰੱਖਿਆ ਜਾਏਗਾ। ਕੇਵਲ ਇੰਨੀ ਗੱਲ ਨਹੀਂ, ਉਹ ਵਿਰੋਧੀਆਂ ਨਾਲ ਵੀ ਆਪਣੇਪਣ ਨਾਲ ਮਿਲਦੇ ਸੀ। ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੇ ਪੰਜਾਬ ਨੂੰ ਦੇਣ ਹੈ, ਵਿਰੋਧੀਆਂ ਨਾਲ ਸਹਿਯੋਗ ਹੈ, ਉਹਨਾਂ ਦੇ ਕੰਮਕਾਜ ਦੇਸ਼ ਪ੍ਰਤੀ ਜਿਹੜੇ ਦੇਣ ਹੈ, ਉਹਦੇ ਕਰਕੇ ਕਹਿੰਦੇ akalidal ਨੇ ਕਿਹਾ ਕਿ ਅਸੀਂ ਉਹਨਾਂ ਨੂੰ ਸਤਿਕਾਰ ਦੇਣ ਲਈ ਆਏ ਹਾਂ। ਇਹਦੇ ਵੱਖ-ਵੱਖ ਤਰ੍ਹਾਂ ਦੀ ਆਪਾਂ ਗੱਲ ਕਰੀਏ, ਉਹਨਾਂ ਵੱਲੋਂ ਵੀ ਸਤਿਕਾਰ ਭਾਵਨਾ ਦਾ ਪ੍ਰਗਟਾਵਾ ਕੀਤਾ ਜਾ ਰਿਹਾ। ਆਪਾਂ ਐਸਜੀਪੀਸੀ ਦੀ ਗੱਲ ਕਰ ਲਈਏ, ਹਾਲਾਂਕਿ ਆਮ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਜਸੀ ਆਗੂਆਂ ਬਾਰੇ ਘੱਟ ਹੀ ਟੀਕਾ ਟਿੱਪਣੀ ਜਾਂ ਇਹੋ ਜਿਹੇ ਮੌਕੇ ਤੇ ਵੀ ਬੋਲਦੇ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਉਚੇਚੇ ਤੌਰ ਤੇ ਮੀਡੀਆ 'ਚ ਇਹ ਗੱਲ ਕਹੀ ਹੈ ਕਿ ਡਾਕਟਰ ਮਨਮੋਹਨ ਸਿੰਘ ਦਾ ਜਿਹੜਾ ਪਰਿਵਾਰ ਹੈ, ਉਹਨਾਂ ਦੀ ਜਿਹੜੀ ਭਾਵਨਾ ਹੈ, ਕੇਂਦਰ ਸਰਕਾਰ ਨੂੰ ਚਾਹੀਦਾ ਹੈ ਉਹਦੀ ਕਦਰ ਕਰਦਿਆਂ ਜਿੱਥੇ ਉਹ ਯਾਦਗਾਰ ਬਣਾਉਣੀ ਚਾਹੁੰਦੇ ਆ ਉਹ ਜਗ੍ਹਾ ਦਿੱਤੀ ਜਾਵੇ, ਕਿਉਂਕਿ ਦੁਨੀਆ 'ਚ ਡਾਕਟਰ ਮਨਮੋਹਨ ਸਿੰਘ ਦਾ ਇੱਕ ਨਾਂ ਹੈ, ਸਾਡੇ ਦੇਸ਼ ਦਾ, ਪੰਜਾਬ ਦਾ ਨਾਂ ਉੱਚਾ ਕੀਤਾ ਹੈ, ਪੰਜਾਬ ਦਾ ਸਪੂਤ ਦੇ ਤੌਰ ਤੇ ਜਾਣਿਆ ਜਾਏਗਾ। ਔਰ ਇਹ ਵੀ ਸਾਰਿਆਂ ਲਈ, ਸਿੱਖ ਭਾਈਚਾਰੇ ਲਈ ਫਖਰ ਵਾਲੀ ਗੱਲ ਹੈ ਕਿ ਪਹਿਲਾ ਸਿੱਖ ਪ੍ਰਧਾਨ ਮੰਤਰੀ ਇਸ ਦੇਸ਼ ਆਜ਼ਾਦ ਦੇ ਵਿੱਚ ਬਣਿਆ, ਇਸ ਕਰਕੇ ਵੀ ਉਹਨੂੰ ਚੇਤੇ ਕੀਤਾ ਜਾਂਦਾ ਹੈ। ਸੋ ਧਾਮੀ ਸਾਹਿਬ ਦਾ ਇਹ ਕਹਿਣਾ ਕੇਵਲ ਇੰਨੀ ਗੱਲ ਨਹੀਂ, ਇੱਦਾਂ ਹੀ ਜਿਹੜਾ ਹੈਗਾ ਪੰਜਾਬ ਦੇ ਜਿਹੜੇ congress ਦੇ ਪ੍ਰਧਾਨ ਰਹੇ ਆ ਨਵਜੋਤ ਸਿੱਧੂ, ਤੇ ਕ੍ਰਿਕਟ ਦੇ ਤੌਰ ਤੇ ਰਾਜਸੀ ਸੰਸਥਾਵਾਂ ਦੇ ਵਿੱਚ, ਰਾਜਸੀ ਮਾਹੌਲ ਦੇ ਵਿੱਚ ਉਹਨਾਂ ਦਾ ਇੱਕ ਖਾਸ ਥਾਂ ਹੈ ਨਵਜੋਤ ਸਿੱਧੂ ਦਾ। ਨਵਜੋਤ ਸਿੱਧੂ ਨੇ ਵੀ ਇਹ ਗੱਲ ਕਹੀ ਹੈ ਕਿ ਜੇ ਅਟਲ ਬਿਹਾਰੀ ਵਾਜਪਾਈ ਦੀ ਉਹੋ ਜਿਹੀ ਕੋਈ ਮੌਕੇ ਦੀ ਸਥਿਤੀ ਹੁੰਦੀ ਉਹਨਾਂ ਦੇ ਸੰਸਕਾਰ ਨੂੰ ਲੈ ਕੇ, ਉਹਨਾਂ ਦੀ ਯਾਦਗਾਰ ਨੂੰ ਲੈ ਕੇ, ਕੀ ਫੇਰ ਵੀ ਭਾਜਪਾ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਇਹੋ ਜਿਹੇ ਅੜਿੱਕੇ ਖੜੇ ਕੀਤੇ ਜਾਂਦੇ? ਉਹਨਾਂ ਨੇ ਕਿਹਾ ਕਿ ਬਣਦਾ ਨਹੀਂ, ਕਮ ਸੇ ਕਮ ਡਾਕਟਰ ਮਨਮੋਹਨ ਸਿੰਘ ਵਰਗੀ ਜਿਹੜੀ ਹਸਤੀ ਹੈ ਉਹਦੇ ਲਈ ਇੱਦਾਂ ਦੀਆਂ ਜਿਹੜੀਆਂ ਹੈਗੀਆਂ ਕੋਈ ਪੋਲੀਟੀਕਲ ਗੱਲਾਂ ਖੜੀਆਂ ਕਰਨੀਆਂ ਜਾਂ ਵਿਤਕਰਾ ਕਰਨਾ ਸ਼ੋਭਾ ਨਹੀਂ ਦਿੰਦਾ। ਸੋ ਇਸ ਮੌਕੇ ਤੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਡਾਕਟਰ ਮਨਮੋਹਨ ਸਿੰਘ ਨੂੰ ਮਾਣ ਤੇ ਸਤਿਕਾਰ ਇੱਕ ਮਿਲ ਰਿਹਾ ਹੈ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਮੀਡੀਆ ਦੀ, ਜਿੱਥੇ ਮੀਡੀਆ ਵੀ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਇੱਕ ਵੱਡਾ ਲੀਡਰ ਦਿਖਾ ਰਿਹਾ ਹੈ। ਪਹਿਲਾਂ ਇਹਨਾਂ ਨੂੰ ਤੰਜ ਕੱਸੇ ਜਾਂਦੇ ਸੀ ਡਾਕਟਰ ਮਨਮੋਹਨ ਸਿੰਘ ਵੀ ਘੱਟ ਬੋਲਦੇ ਨੇ ਜੀ, ਵੀ ਦੇਸ਼ ਦਾ ਕੀ ਕਰਤਾ, ਪਰ ਅੱਜ ਇਹਨਾਂ ਨੂੰ ਇੱਕ ਵੱਡਾ ਲੀਡਰ ਪੇਸ਼ ਕੀਤਾ ਜਾ ਰਿਹਾ ਜੀ ਲੋਕਾਂ ਦੇ ਵਿੱਚ।
ਦੇਖੋ, ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ ਤਾਂ ਉਹਨਾਂ ਦਾ ਸੰਸਕਾਰ ਕੀਤਾ ਗਿਆ ਦਿੱਲੀ ਦੇ ਵਿੱਚ ਨਿਗਮ ਬੋਧ ਘਾਟ ਦੇ ਵਿੱਚ, ਤੇ ਉੱਥੇ ਵੱਡੀਆਂ ਵੱਡੀਆਂ ਹਸਤੀਆਂ ਤਾਂ ਹਨ ਨਹੀਂ ਸੀ ਇਸ ਮੁਲਕ ਦੀਆਂ, ਪ੍ਰਧਾਨ ਮੰਤਰੀ, ਰਾਸ਼ਟਰਪਤੀ, ਗ੍ਰਹਿ ਮੰਤਰੀ, ਫੌਜਾਂ ਦੇ ਮੁਖੀ, ਤਿੰਨਾਂ ਫੌਜਾਂ ਦੇ ਮੁਖੀ ਜਿਹੜਾ ਹੈਗਾ, ਇਸੇ ਤਰੀਕੇ ਨਾਲ ਵੱਖ-ਵੱਖ ਪਾਰਟੀਆਂ ਦੇ ਆਗੂ, congress ਪਾਰਟੀ ਦੇ ਪ੍ਰਧਾਨ ਖੜਗੇ, rahulgandhi ਵਿਰੋਧੀ ਧਿਰ ਦੇ ਨੇਤਾ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ, ਹੋਰ ਬਹੁਤ ਸਾਰੇ ਆਗੂ ਮੌਜੂਦ ਸੀ। ਆਪਾਂ ਕਹਿ ਸਕਦੇ ਹਾਂ ਕਿ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਉੱਥੇ ਡਾਕਟਰ ਮਨਮੋਹਨ ਸਿੰਘ ਲਈ ਪਹੁੰਚੇ ਸੀ। ਜਿੱਥੋਂ ਤੱਕ ਸਵਾਲ ਹੈ ਮੀਡੀਆ ਦਾ, ਚਾਹੇ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ, ਜੇ ਆਪਾਂ ਨਜ਼ਰ ਮਾਰੀਏ ਤਾਂ ਭਰਿਆ ਪਿਆ ਡਾਕਟਰ ਮਨਮੋਹਨ ਸਿੰਘ ਦੇ ਨਾਲ। ਵਾਹਿਦ ਇਸ ਮੁਲਕ ਦੇ ਅੰਦਰ ਗਿਣੇ ਚੁਣੇ ਆਗੂ ਹੋਣਗੇ ਜਿਨ੍ਹਾਂ ਦੇ ਤੁਰ ਜਾਣ ਤੋਂ ਬਾਅਦ ਵੀ ਮੀਡੀਆ ਨੇ ਸਮੁੱਚੇ ਤੌਰ ਤੇ ਇੰਨਾ ਮਾਣ ਤੇ ਸਤਿਕਾਰ ਵਾਲਾ ਸਥਾਨ ਦਿੱਤਾ ਹੋਵੇ। ਸੰਪਾਦਕੀਆਂ ਲਿਖੀਆਂ ਜਾ ਰਹੀਆਂ ਕਿ ਕਿਸ ਕਦਰ ਮਨਮੋਹਨ ਸਿੰਘ ਦੇਸ਼ ਦਾ ਨਾਂ ਉੱਚਾ ਕਰਕੇ ਗਏ ਹੈ, ਕਿਹੋ ਜਿਹੀ ਹਸਤੀ ਸੀ, ਜਿੱਥੇ ਵੀ ਕਿਤੇ ਰਹੇ ਹੈ ਉਹਨਾਂ ਸ਼ਹਿਰਾਂ ਵੱਲੋਂ ਚੇਤੇ ਕੀਤਾ ਜਾਂਦਾ ਹੈ। ਆਪਾਂ ਕੱਲ੍ਹ ਵੀ ਜ਼ਿਕਰ ਕਰਦੇ ਸੀ ਚੰਡੀਗੜ੍ਹ ਦਾ, ਚੰਡੀਗੜ੍ਹ ਦੇ ਯੂਨੀਵਰਸਿਟੀ ਦੇ ਲੋਕ, ਚੰਡੀਗੜ੍ਹ ਪ੍ਰੈਸ ਦੇ ਲੋਕ, ਇੱਦਾਂ ਹੀ ਜਿਹੜਾ ਪੰਜਾਬ ਯੂਨੀਵਰਸਿਟੀ ਚੋਂ ਕਿੱਦਾਂ ਪੜ੍ਹੇ, ਉੱਥੇ ਪ੍ਰੋਫੈਸਰ ਰਹੇ, ਉਹਨਾਂ ਦੇ ਸਾਦਾ ਜੀਵਨ ਨੂੰ ਲੈ ਕੇ, ਉਹਨਾਂ ਦੇ ਦੇਸ਼ ਪ੍ਰਤੀ ਕਮਿਟਮੈਂਟ, ਪ੍ਰਤੀਬੱਧਤਾ ਨੂੰ ਲੈ ਕੇ, ਜਾਣੀ ਉਹਨਾਂ ਦੇ ਨਿੱਜੀ ਜ਼ਿੰਦਗੀ ਦੀਆਂ ਕਈ ਪਿਆਰੀਆਂ ਟਿੱਪਣੀਆਂ ਮੈਂ ਸੁਣ ਰਿਹਾ ਸੀ। ਇੱਕ ਕਮੈਂਟੇਟਰ ਇਹ ਕਹਿ ਰਿਹਾ ਸੀ ਕਿ ਜਦੋਂ ਡਾਕਟਰ ਮਨਮੋਹਨ ਸਿੰਘ ਦਾ ਵਿਆਹ ਸੀ, ਕਿਤੇ ਜਲਦਬਾਜ਼ੀ 'ਚ ਫੋਟੋਗ੍ਰਾਫਰੀ ਕਰਨਾ ਭੁੱਲ ਗਏ। ਕਹਿੰਦੇ ਡਾਕਟਰ ਮਨਮੋਹਨ ਸਿੰਘ ਦੇ ਵਿਆਹ ਦੀ ਕੋਈ ਵੀ ਤਸਵੀਰ ਜਾਂ ਫੋਟੋ ਨਹੀਂ ਹੈ, ਕਿਉਂਕਿ ਫੋਟੋਗ੍ਰਾਫਰ ਹੀ ਕੋਈ ਨਹੀਂ ਸੀ। ਇਹੋ ਜਿਹੇ ਸਾਦਾ ਸੁਭਾਅ ਦੇ ਉਹ ਵਿਅਕਤੀ ਤੇ ਹਸਤੀ ਸਨ। ਜਦੋਂ ਆਪਾਂ ਮੀਡੀਆ ਦਾ ਜ਼ਿਕਰ ਕਰਦੇ ਹਾਂ, ਵੱਖ-ਵੱਖ ਹਸਤੀਆਂ ਨੇ ਜਿੱਦਾਂ ਉਹਨਾਂ ਦੇ ਬਾਰੇ ਸ਼ਰਧਾਂਜਲੀ ਜਾਂ ਸ਼ਰਧਾ ਆਪਣੀ ਅਰਪਿਤ ਕੀਤੀ ਹੈ। ਜੰਮੂ ਤੇ ਕਸ਼ਮੀਰ ਦੇ ਜਿਹੜੇ ਸਾਬਕਾ ਗਵਰਨਰ ਰਹੇ ਹੈ ਐਨ ਐਨ ਵੋਹਰਾ, ਤੇ ਇਹਨਾਂ ਦਿਨਾਂ ਦੇ ਵਿੱਚ ਟ੍ਰਿਬਿਊਨ ਗਰੁੱਪ ਜਿਹੜਾ ਵੱਡਾ ਮੀਡੀਆ ਗਰੁੱਪ ਹੈ, ਉਹਦੇ ਟਰਸਟੀ ਸਾਹਿਬਾਨ ਦੇ ਚੇਅਰਮੈਨ ਨੇ, ਉਹਨਾਂ ਵੱਲੋਂ ਉਚੇਚੇ ਤੌਰ ਤੇ ਇੱਕ ਟਿੱਪਣੀ ਮੀਡੀਆ ਤੇ ਜਿਹੜੀ ਕੀਤੀ ਗਈ ਹੈ। ਉਹ ਕਹਿੰਦੇ ਸਿਵਲ ਸੇਵਾਵਾਂ ਦੇ ਦੌਰਾਨ ਮੈਨੂੰ ਉਹਨਾਂ ਨਾਲ ਕੰਮ ਕਰਨ ਦਾ ਉਦੋਂ ਮੌਕਾ ਮਿਲਿਆ ਜਦੋਂ ਡਾਕਟਰ ਮਨਮੋਹਨ ਸਿੰਘ ਸੁਭਾਗ ਮਿਲਿਆ, ਜਦੋਂ ਡਾਕਟਰ ਮਨਮੋਹਨ ਸਿੰਘ ਵਿੱਤ ਮੰਤਰੀ ਸਨ ਤੇ ਉਸ ਸਮੇਂ ਦੇਸ਼ ਵੱਡੇ ਸੰਕਟ ਵਿੱਚੋਂ ਨਿਕਲ ਰਿਹਾ ਸੀ। ਤੇ ਉੱਨੀ ਸੌ ਨੱਬੇ ਦੀ ਗੱਲ ਹੈ, ਤਤਕਾਲੀ ਪ੍ਰਧਾਨ ਮੰਤਰੀ ਨਰਸਿਮਹਾ ਰਾਓ, ਉਹਨਾਂ ਦੇ ਚੱਲਦਿਆਂ ਉਹਨਾਂ ਦੀ ਅਗਵਾਈ ਹੇਠ ਜਿਹੜਾ ਉਹਨਾਂ ਨੇ ਕੰਮ ਕੀਤਾ, ਉਹ ਕਹਿੰਦੇ ਉਹ ਆਰਥਿਕ ਸੁਧਾਰਾਂ ਦੇ ਪਿਤਾਮਾ ਵਜੋਂ ਜਾਣੇ ਜਾਂਦੇ ਆਣਗੇ। ਫਿਰ ਇਸ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਦੇ ਤੌਰ ਤੇ ਕੰਮ ਕਰਨ ਦਾ ਮੌਕਾ ਮਿਲਿਆ ਤਾਂ ਉਹਨਾਂ ਦੀਆਂ ਜਿਹੜੀਆਂ ਕਹਿੰਦੇ ਉਦਮੀ ਕੋਸ਼ਿਸ਼ਾਂ ਸੀ, ਉਹਨਾਂ ਦੇ ਇੱਕ ਜਨੂਨੀ ਰੂਹ ਸੀ, ਜਿਹਦੀ ਵਜ੍ਹਾ ਕਰਕੇ ਜੋ ਦੋ ਹਜ਼ਾਰ ਅੱਠ ਦੇ ਵਿੱਚ ਆਲਮੀ ਜਿਹੜਾ ਵਿੱਤੀ ਸੰਕਟ ਆਇਆ ਤਾਂ ਭਾਰਤ ਉਸ ਤੋਂ ਬਚ ਸਕਿਆ। ਕਿਉਂ? ਡਾਕਟਰ ਮਨਮੋਹਨ ਸਿੰਘ ਦੀਆਂ ਨੀਤੀਆਂ ਸਦਕਾ। ਸੋ ਇਸੇ ਕਰਕੇ ਡਾਕਟਰ ਮਨਮੋਹਨ ਸਿੰਘ ਨੂੰ ਚੇਤੇ ਕੀਤਾ ਜਾਏਗਾ, ਚਾਹੇ ਉਹ ਵਿੱਤ ਮੰਤਰੀ ਰਹੇ, ਚਾਹੇ ਸਿਵਲ ਸੇਵਾਵਾਂ 'ਚ ਰਹੇ, ਚਾਹੇ ਪ੍ਰਧਾਨ ਮੰਤਰੀ ਰਹੇ, ਪਰ ਨੈਤਿਕ ਆਧਾਰ ਦੇ ਉੱਤੇ ਜੋ ਆਪਣੇ ਮਾਰਗ ਤੇ ਚੱਲਦੇ ਰਹੇ, ਥਿੜਕੇ ਨਹੀਂ। ਹਾਲਾਂਕਿ ਉਹਨਾਂ ਦੀ ਆਪਣੀ ਜਿਹੜੀ ਪਾਰਟੀ ਸੀ ਉਹਦੇ 'ਚ ਵੀ ਕਈ ਵਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹਨਾਂ ਦੀ ਇਸ ਦੇਸ਼ ਦੇ ਪ੍ਰਤੀ ਜਿਹੜੀ ਡੂੰਘੀ ਵਚਨਬੱਧਤਾ ਸੀ, ਉਹਨਾਂ ਨੂੰ ਕਈ ਦਹਾਕਿਆਂ ਤੱਕ ਹਮੇਸ਼ਾ ਚੇਤੇ ਰੱਖਿਆ ਜਾਏਗਾ। ਇਹੋ ਜਿਹੀਆਂ ਜਿਹੜੀਆਂ ਟਿੱਪਣੀਆਂ ਵੱਖ-ਵੱਖ ਮੀਡੀਆ ਦੇ ਅੰਦਰ ਦੇਖਣ ਨੂੰ ਮਿਲਦੀਆਂ, ਜਿੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਡਾਕਟਰ ਮਨਮੋਹਨ ਸਿੰਘ ਦਾ ਬੇਸ਼ੱਕ ਦੁਨੀਆ 'ਚ ਨਹੀਂ ਰਹੇ, ਕਿਸ ਕਦਰ ਸਤਿਕਾਰ ਹੈ। ਅਮਰੀਕਾ ਨਾਲ ਕਹਿੰਦੇ ਜਦੋਂ ਪਰਮਾਣੂ ਸੰਧੀ ਹੋਣੀ ਸੀ ਤਾਂ ਉਸ ਵੇਲੇ ਦੇਸ਼ ਦੀਆਂ ਜਿਹੜੀ ਵਿਰੋਧੀ ਧਿਰਾਂ ਸੀ, ਉਹਨਾਂ 'ਚੋਂ ਕਈ ਉਸ ਵੇਲੇ congress ਦੇ ਨਾਲ ਵੀ ਸੀ, ਉਹਨਾਂ ਨੇ ਵਿਰੋਧ ਕੀਤਾ ਕਿ ਪਰਮਾਣੂ ਸੰਧੀ ਨਾ ਕੀਤੀ ਜਾਵੇ। ਡਾਕਟਰ ਮਨਮੋਹਨ ਸਿੰਘ ਨੇ ਕਿਹਾ ਕਿ ਮੇਰੀ ਸਰਕਾਰ ਜਾਂਦੀ ਹੈ ਤਾਂ ਚਲੀ ਜਾਵੇ, ਪਰ ਮੈਂ ਪਰਮਾਣੂ ਸੰਧੀ ਦੇਸ਼ ਦੇ ਹਿੱਤ ਵਿੱਚ ਕਰਾਂ ਹੀ ਕਰਾਂਗਾ, ਉਹ ਚੇਤੇ ਰਹੇਗੀ। ਇੱਦਾਂ ਹੀ ਪੇਂਡੂ ਹੈਲਥ ਮਿਸ਼ਨ ਦੀ ਗੱਲ ਹੈ, ਆਰ ਟੀ ਆਈ ਦੀ ਗੱਲ ਹੈ, ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਦੋਂ ਹੁਣ ਇਹ ਗੱਲਾਂ ਕੀਤੀਆਂ ਜਾਂਦੀਆਂ ਕਿ ਭਾਰਤ ਕਿਵੇਂ ਅੱਗੇ ਵਿਕਾਸ ਕੀਤਾ, ਰਾਈਟ ਟੂ ਇਨਫੋਰਮੇਸ਼ਨ ਦਾ ਅਧਿਕਾਰ ਕਿਹਨੇ ਦਿੱਤਾ, ਡਾਕਟਰ ਮਨਮੋਹਨ ਸਿੰਘ ਜਦੋਂ ਪ੍ਰਧਾਨ ਮੰਤਰੀ ਸੀ। ਇੱਦਾਂ ਹੀ ਜਿਹੜਾ ਹੈਗਾ ਹੋਰ ਆਰਥਿਕ ਸੁਧਾਰਾਂ ਦੇ ਬਹੁਤ ਵੱਡੇ ਉਪਰਾਲੇ ਡਾਕਟਰ ਮਨਮੋਹਨ ਸਿੰਘ ਦੇ ਸਮੇਂ ਦੇ ਉੱਤੇ ਦੌਰ 'ਚ ਚੱਲਦਿਆਂ ਹੋਏ। ਜੇ ਦੇਸ਼ ਅੱਜ ਨਵੀਆਂ ਲੀਹਾਂ ਤੇ ਉਧਾਰੀ ਲੀਹਾਂ ਤੇ ਇੱਕ ਨਵੀਂ ਰੂਹ ਦੇ ਤੌਰ ਤੇ ਜਾਣਿਆ ਜਾਂਦਾ ਹੈ, ਤਾਂ ਉਹਦੇ ਲਈ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਕੰਟਰੀਬਿਊਸ਼ਨ ਹੈ ਉਹਨੂੰ ਲੰਬੇ ਸਮੇਂ ਤੱਕ ਚੇਤੇ ਰੱਖਿਆ ਜਾਏਗਾ। ਜੀ ਬਲਵਿੰਦਰ।
ਜੀ, ਸੋ ਨਾਲ ਹੀ ਗੱਲ ਕਰਦੇ ਹਾਂ ਕਿਸਾਨਾਂ ਦੀ। ਰੋਜ਼ ਆਪਾਂ ਕਿਸਾਨਾਂ ਦੀ ਖਬਰ ਲੈਂਦੇ ਹਾਂ ਤੇ ਜਿੱਥੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਵੀ ਚੱਲ ਰਹੀ ਹੈ ਤੇ ਅੱਜ ਉਹ ਆਨਲਾਈਨ ਪੇਸ਼ ਵੀ ਹੋਣਗੇ। ਜੇ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਆਪਾਂ, ਸੁਪਰੀਮ ਕੋਰਟ ਸਵੇਰੇ ਸਖਤ ਹੁੰਦੀ ਹੋਈ ਦਿਖਾਈ ਦਿੱਤੀ ਹੈ ਡੱਲੇਵਾਲ ਸਾਹਿਬ ਦੇ ਮਾਮਲੇ ਦੇ ਵਿੱਚ। ਉਹਨਾਂ ਕਿਹਾ ਹੈ ਕਿ ਡੱਲੇਵਾਲ ਸਾਹਿਬ ਨੂੰ ਜਿਹੜੀ ਮੈਡੀਕਲ ਸਹੂਲਤ ਦਵਾਈ ਜਾਵੇ। ਪੰਜਾਬ ਸਰਕਾਰ ਦੇ ਉੱਤੇ ਸੁਪਰੀਮ ਕੋਰਟ ਨੇ ਕੋਈ ਸਵਾਲ ਖੜੇ ਕੀਤੇ ਨੇ। ਹਾਲਾਂਕਿ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਕਿਸਾਨ ਭੜਕ ਜਾਣਗੇ ਜੇ ਅਸੀਂ ਉਹਨਾਂ ਨੂੰ ਉੱਥੋਂ ਲੈ ਕੇ ਜਾਂਦੇ ਹਾਂ ਜੀ।
ਬਿਲਕੁਲ ਵੱਡਾ ਮਾਮਲਾ ਪਿਛਲੇ ਦੋ ਦਿਨ ਤੋਂ, ਜਿਸ ਤਰ੍ਹਾਂ ਅੱਜ ਦਾ ਵੀ ਤੁਸੀਂ ਜ਼ਿਕਰ ਕਰ ਰਹੇ ਹੋ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਮਰਨ ਵਰਤ ਦਾ ਬੱਤੀਵਾਂ ਦਿਨ ਹੋ ਗਿਆ ਔਰ ਉਹਨਾਂ ਦੀ ਸਿਹਤ ਬਹੁਤ ਹੀ ਨਾਸਾਜ਼ ਹੈ, ਖਤਰਨਾਕ ਸਥਿਤੀ 'ਚ ਉਹਨਾਂ ਦੀ ਸਿਹਤ ਇਸ ਵੇਲੇ ਪਹੁੰਚੀ ਵੀ, ਤੇ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਉਹਨਾਂ ਦੀ ਜਾਨ ਬਚਾਉਣੀ ਬਹੁਤ ਜ਼ਰੂਰੀ ਹੈ। ਇੱਥੋਂ ਤੱਕ ਵੀ ਸਖਤ ਟਿੱਪਣੀ ਕੀਤੀ ਹੈ ਉਹਨਾਂ ਨੇ, ਕਹਿੰਦੇ ਜਿਹੜੇ ਲੋਕ ਜਿਹੜੇ ਹੈਗਾ ਉਹਨਾਂ ਨੂੰ ਮੈਡੀਕਲ ਸਹੂਲਤ ਨਹੀਂ ਦਿੰਦੇ, ਇੱਦਾਂ ਲੱਗਦਾ ਹੈ ਕਿ ਜਿਵੇਂ ਖੁਦਕਸ਼ੀ ਲਈ ਉਹਨੂੰ ਉਧਰ ਨੂੰ ਧੱਕ ਰਹੇ ਹੈ।
ਜੀ
ਇੱਦਾਂ ਦੀਆਂ ਸਖਤ ਟਿੱਪਣੀਆਂ ਪੰਜਾਬ ਸਰਕਾਰ ਨੂੰ ਵੀ ਹਲੂਣਿਆ ਗਿਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾ ਨਹੀਂ ਰਹੇ।
ਦੂਜੇ ਪਾਸੇ ਪੰਜਾਬ ਸਰਕਾਰ ਨੇ ਵੀ ਆਪਣੀ ਉਸ ਬੇਬਸੀ ਦਾ ਪ੍ਰਗਟਾਵਾ ਕੀਤਾ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਡੱਲੇਵਾਲ ਸਾਹਿਬ ਜਿਹੜਾ ਹੈਗਾ ਉਹਦੇ ਆਲੇ ਦੁਆਲੇ ਜਿਹੜੇ ਕਿਸਾਨ ਆਗੂ ਹੈ, ਕਿਸਾਨ ਜਥੇਬੰਦੀਆਂ, ਉਹ ਇਸ ਗੱਲ ਨਾਲ ਸਹਿਮਤ ਨਹੀਂ ਹੈ।
ਜੀ
ਇਹਦਾ ਹੱਲ ਤਾਂ ਇੱਕੋ ਹੀ ਹੈ ਕਿ ਕੇਂਦਰ ਸਰਕਾਰ ਗੱਲਬਾਤ ਕਰੇ। ਜੇ ਧੱਕਾ ਜਾਂ ਜ਼ਿਆਦਤੀ ਕੀਤੀ ਜਾਏਗੀ ਤਾਂ ਪੰਜਾਬ ਸਰਕਾਰ ਦਾ ਖਦਸ਼ਾ ਹੈ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਉਹ ਕੋਈ ਇਹੋ ਜਿਹਾ ਖਤਰਾ ਸਹਿਣ ਲਈ ਤਿਆਰ ਨਹੀਂ।
ਜੀ।
ਹੁਣ ਵੱਡਾ ਸਵਾਲ ਇਹ ਹੈ ਕਿ ਦੇਖੋ, ਸੁਪਰੀਮ ਕੋਰਟ ਜਿਹੜਾ ਕਹਿੰਦਾ ਕਿ ਡੱਲੇਵਾਲ ਦੀ ਜਾਨ ਬਚਾਈ ਜਾਵੇ, ਸਾਰੇ ਚਾਹੁੰਦੇ ਆ ਕਿ ਜਾਨ ਕਿਉਂ ਜਾਵੇ, ਜਾਨ ਤਾਂ ਬਚਣੀ ਚਾਹੀਦੀ ਹੈ। ਪਰ ਸਵਾਲ ਇਹ ਹੈ ਕਿ ਜਿਹੜੀਆਂ ਗੱਲਾਂ ਦੇ ਲਈ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਕੇਂਦਰ ਸਰਕਾਰ ਕਿਉਂ ਨਹੀਂ ਅੱਗੇ ਆ ਕੇ ਗੱਲਬਾਤ ਕਰਨ ਲਈ ਤਿਆਰ ਹੁੰਦਾ? ਆਪਾਂ ਇਹਨਾਂ ਮੁੱਦਿਆਂ ਤੇ ਹਮੇਸ਼ਾ ਗੱਲਬਾਤ ਕਰਦੇ ਹਾਂ। ਹੁਣ ਪੰਜਾਬ ਸਰਕਾਰ ਇਹ ਵੀ ਕਹਿੰਦੀ ਹੈ ਕਿ ਦੇਖੋ ਜੀ, ਸਾਡੇ ਤਾਂ ਉੱਥੇ ਕਿੰਨੇ ਮੰਤਰੀ ਜਾ ਚੁੱਕੇ ਹੈ, ਸਪੀਕਰ ਜਾ ਚੁੱਕੇ ਹੈ, ਆਗੂ ਜਾ ਚੁੱਕੇ ਹੈ, ਵੱਖ-ਵੱਖ ਪਾਰਟੀਆਂ ਦੇ ਆਗੂ ਗਏ ਹੈ ਔਰ ਅਧਿਕਾਰੀ ਗਏ ਹੈ, ਸੀਨੀਅਰ ਪੱਧਰ ਦੇ ਅਧਿਕਾਰੀ ਗਏ ਹੈ।
ਜੀ,
ਉਹ ਵੀ ਜਾ ਕੇ ਇੱਕੋ ਬੇਨਤੀ ਕਰਦੇ ਡੱਲੇਵਾਲ ਸਾਹਿਬ ਨੂੰ ਕਿ ਮਰਨ ਵਰਤ ਕੋਈ ਰਾਹ ਨਹੀਂ, ਮੰਗਾਂ ਦੇ ਬਾਰੇ ਚ ਗੱਲਬਾਤ ਕੀਤੀ ਜਾਏਗੀ, ਪਰ ਮਰਨ ਵਰਤ ਨਾ ਰੱਖਿਆ ਜਾਏ। ਇਹਦੇ ਬਾਵਜੂਦ ਡੱਲੇਵਾਲ ਜੀ ਦਾ ਵੀ ਇੱਕੋ ਹੀ ਜਵਾਬ ਹੈ। ਉਹ ਕਹਿੰਦੇ ਮੈਂ ਮਰਨ ਵਰਤ ਛੱਡਣ ਲਈ ਤਿਆਰ ਹਾਂ, ਪਰ ਕਿਸਾਨਾਂ ਦੀਆਂ ਮੰਗਾਂ ਤਾਂ ਮੰਨੋ। ਹੁਣ ਪੇਚ ਤਾਂ ਆ ਕੇ ਇੱਥੇ ਫਸਿਆ ਹੋਇਆ, ਕੀ ਕੇਂਦਰ ਗੱਲਬਾਤ ਕਰਨ ਲਈ ਤਿਆਰ ਹੋਏਗਾ?
ਜੀ।
ਜੀ ਬਲਵਿੰਦਰ।
ਜੀ, ਸੋ ਦੂਜੇ ਪਾਸੇ ਸਰਵਨ ਸਿੰਘ ਪੰਧੇਰ ਹੋਣਾ, ਜਿੱਥੇ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਤੇ ਅੱਜ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਸਾਰੇ ਜਥੇਬੰਦੀਆਂ ਸਾਨੂੰ ਸਹਿਯੋਗ ਦੇ ਉੱਤੇ ਚੰਗੀ ਤਰ੍ਹਾਂ ਆਪਾਂ ਪੂਰਨ ਤੌਰ ਤੇ ਇਹਨੂੰ ਬੰਦ ਕਰੀਏ, ਤੇ ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਵੀ ਪੰਜ ਪੰਜਾਬ ਬੰਦ ਦੇ ਵਿੱਚ ਉਹਨਾਂ ਦਾ ਸਹਿਯੋਗ ਦਿੱਤਾ ਜੀ।
ਹੂੰ ਇਹ ਸਹੀ ਹੈ ਕਿ ਪੰਜਾਬ ਬੰਦ ਜਿਹੜਾ ਤੀਹ ਦਾ ਹੁਣ ਇੱਕ ਦਿਨ ਰਹਿ ਗਿਆ, ਜਦੋਂ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਬੰਦ ਆ ਰਿਹਾ, ਤਾਂ ਪੰਜਾਬ ਬੰਦ ਦੇ ਹੁੰਗਾਰੇ ਦੇ ਵਜੋਂ ਦੇਖੀਏ ਤਾਂ ਬਹੁਤ ਸਾਰੇ ਵਿਦਿਆਰਥੀ ਸੰਗਠਨ, ਨੌਜਵਾਨ ਇਸ ਬੰਦ ਦੀ ਹਮਾਇਤ ਕਰ ਰਹੇ ਹੈ। ਕਿਸਾਨਾਂ 'ਚ ਵੱਡਾ ਹੁਲਾਰਾ ਹੈ। ਜਿੱਦਾਂ ਸਰਵਣ ਪੰਧੇਰ ਦਾ ਤੁਸੀਂ ਜ਼ਿਕਰ ਕੀਤਾ, ਪੰਧੇਰ ਸਾਹਿਬ ਨੇ ਮੀਡੀਆ ਨੂੰ ਮੁਖਾਤਬ ਹੁੰਦੇ ਇਹ ਗੱਲ ਵੀ ਕਹੀ ਹੈ ਕਿ ਜਿਹੜਾ ਉਨੱਤੀ ਹੈ ਉਹ ਅਸੀਂ ਪੂਰਨ ਜਿਹੜਾ ਹੈਗਾ ਮੋਟਰਸਾਈਕਲਾਂ ਤੇ ਵੱਖ-ਵੱਖ ਸਾਧਨਾਂ ਦੇ ਰਾਹੀਂ ਆਪਣੀ ਕੈਂਪੇਨ ਚਲਾਵਾਂਗੇ ਕਿ ਤੀਹ ਨੂੰ ਬਈ ਪੰਜਾਬ ਬੰਦ ਹੈ, ਸਾਰੇ ਸਹਿਯੋਗ ਦਿਓ, ਯਾਨੀ ਸਾਰੇ ਦੁਕਾਨਦਾਰ, ਕਾਰੋਬਾਰੀ, ਨੌਕਰੀ ਪੇਸ਼ਾ, ਆਵਾਜਾਈ ਵਾਲੇ ਸਾਰੇ ਮੁਕੰਮਲ ਤੌਰ ਤੇ ਪੰਜਾਬ ਬੰਦ ਰੱਖਿਆ ਜਾਵੇ।
ਜੀ
ਉਹ ਸ਼ਾਮ ਦੇ ਤਕਰੀਬਨ ਚਾਰ ਵਜੇ ਤੱਕ ਉਹਨਾਂ ਨੇ ਬੰਦ ਦਾ ਸੱਦਾ ਦਿੱਤਾ, ਉਹਨਾਂ ਤੋਂ ਸਾਰਿਆਂ ਤੋਂ ਸਹਿਯੋਗ ਦੀ ਮੰਗ ਕੀਤੀ ਜਾ ਰਹੀ ਹੈ। ਸੋ ਵੱਡੀ ਪੱਧਰ ਤੇ ਇੱਕ ਕੈਂਪੇਨ ਚਲਾਈ ਜਾ ਰਹੀ ਹੈ ਪੰਜਾਬ ਬੰਦ ਦੇ ਲਈ, ਉਹ ਵੀ ਉਸੇ ਪਾਸੇ ਵੱਲ ਨੂੰ ਇੱਕ ਉਦਮ ਹੈ। ਆਪਾਂ ਜਦੋਂ ਡੱਲੇਵਾਲ ਸਾਹਿਬ ਦੀ ਸਿਹਤ ਦਾ ਜ਼ਿਕਰ ਕਰ ਰਹੇ ਹਾਂ, ਉਹਨਾਂ ਦੀ ਚਿੰਤਾ ਦਾ ਜ਼ਿਕਰ ਕਰ ਰਹੇ ਹਾਂ, ਜਿਹੜਾ ਤੀਹ ਦਸੰਬਰ ਦਾ ਬੰਦ ਹੈ ਉਹ ਜਿੱਥੇ ਡੱਲੇਵਾਲ ਦੀ ਸਿਹਤ ਨਾਲ ਜੁੜਿਆ ਹੋਇਆ ਹੈ ਕਿ ਉਹਦੀ ਸਿਹਤ ਬਚਣੀ ਚਾਹੀਦੀ ਹੈ, ਕਿਸ ਤਰ੍ਹਾਂ ਬਚ ਸਕਦੀ ਹੈ, ਕੇਂਦਰ ਜਾਂ ਸਰਕਾਰ ਉਹਨਾਂ ਪ੍ਰਤੀ ਗੱਲਾਂ ਬਾਤਾਂ ਦਾ ਹੁੰਗਾਰਾ ਭਰੇ।
ਜੀ
ਜਿੱਦਾਂ ਐਮਐਸਪੀ ਦਾ ਮੁੱਦਾ, ਦੂਜੇ ਕਿਸਾਨੀ ਮੁੱਦੇ ਹੈ, ਉਹਨਾਂ ਮੁੱਦਿਆਂ ਤੇ ਡਾਇਲਾਗ ਗੱਲਬਾਤ ਸ਼ੁਰੂ ਕੀਤੀ ਜਾਵੇ। ਹੁਣ ਅੱਜ ਬੱਤੀਵੇਂ ਦਿਨ ਚ ਜਦੋਂ ਆਪਾਂ ਸੁਪਰੀਮ ਕੋਰਟ ਦੇ ਪੇਚੀਦਾ ਮਾਮਲੇ, ਸਖਤ ਟਿੱਪਣੀਆਂ ਦਾ ਜ਼ਿਕਰ ਕਰ ਰਹੇ ਹਾਂ, ਤਾਂ ਕੇਂਦਰ ਸਰਕਾਰ ਨੇ ਇੱਕ ਵੀ ਕੋਈ ਰਿਸਪੌਂਸ ਜਾਂ ਹੁੰਗਾਰਾ ਇੱਦਾਂ ਦਾ ਨਹੀਂ ਭਰਿਆ ਕਿ ਗੱਲਬਾਤ ਕਰਨ ਲਈ ਤਿਆਰ ਹੈ। ਅਸਲ ਮਾਮਲਾ ਤਾਂ ਇੱਥੇ ਆ ਕੇ ਫਸਿਆ ਹੋਇਆ, ਕਿਉਂਕਿ ਡੱਲੇਵਾਲ ਸਾਹਿਬ ਤਾਂ ਜਦੋਂ ਬਾਰ-ਬਾਰ ਜੋ ਮੀਡੀਆ ਵਾਲੇ ਉੱਥੇ ਜਾਂਦੇ ਹੈ ਜਾਂ ਉਹਨਾਂ ਦੇ ਆਗੂ ਹੈ, ਡੱਲੇਵਾਲ ਸਾਹਿਬ ਦੀ ਇੱਕੋ ਟਿੱਪਣੀ ਉਹ ਸੁਣਾਉਂਦੇ ਆ ਕਿ ਮੇਰੀ ਕਿਤੇ ਰਾਜਸੀ ਮੌਤ ਨਾ ਹੋ ਜੇ। ਰਾਜਸੀ ਮੌਤ ਤੋਂ ਕਹਿਣਾ, ਉਹਨਾਂ ਦਾ ਕਹਿਣ ਦਾ ਭਾਵ ਹੈ ਕਿ ਮੈਨੂੰ ਜੇ ਜ਼ਬਰਦਸਤੀ ਚੁੱਕ ਕੇ ਲੈ ਜਾਣਗੇ, ਮੇਰਾ ਮਰਨ ਵਰਤ ਛਡਾਇਆ ਜਾਏਗਾ, ਤਾਂ ਮੈਂ ਮਰਨ ਵਰਤ ਛੱਡਣਾ ਨਹੀਂ ਚਾਹੁੰਦਾ।
ਜੀ
ਹੁਣ ਸਮੱਸਿਆ ਵੀ ਉੱਥੇ ਇਹੀ ਹੈ ਕਿ ਡੱਲੇਵਾਲ ਸਾਹਿਬ ਦੇ ਆਲੇ ਦੁਆਲੇ ਜੋ ਮੀਡੀਆ 'ਚ ਜਾਣਕਾਰੀ ਆ ਰਹੀ ਹੈ ਕਿ ਘੱਟੋ ਘੱਟ ਪੰਜ ਜਾਂ ਛੇ ਇੱਦਾਂ ਦੀਆਂ ਲਾਈਨਾਂ ਜਾਂ ਕਤਾਰਾਂ, ਲੇਅਰਸ ਹੈਗੀਆਂ ਜਿਹੜੀਆਂ ਉਹਨਾਂ ਦੀ ਰਾਖੀ ਲਈ ਹੈ ਕਿ ਉਸ ਘੇਰੇ ਦੇ ਅੰਦਰ ਕਿਸਾਨਾਂ ਦੀ ਸਹਿਮਤੀ ਦੇ ਬਗੈਰ ਨਾ ਕੋਈ ਆ ਸਕਦਾ ਤੇ ਨਾ ਜਾ ਸਕਦਾ। ਉਹ ਜੀ ਟਕਰਾਅ ਵਾਲੀ ਸਥਿਤੀ ਤੋਂ ਬਚਣ ਦੀ ਜੇ ਆਪਾਂ ਕਹੀਏ ਕੁੰਜੀ ਹੈ ਤਾਂ ਉਹ ਕੇਵਲ ਕੇਂਦਰ ਕੋਲੇ ਹੈ। ਹੁਣ ਕੇਂਦਰ ਪਤਾ ਨਹੀਂ ਉਸ ਕੁੰਜੀ ਦਾ ਕਿਉਂ ਨਹੀਂ ਇਸਤੇਮਾਲ ਕਰਦਾ ਵੀ ਜੇ ਡੱਲੇਵਾਲ ਦੀ ਜਾਨ ਵੀ ਬਚੇ, ਕਿਸਾਨਾਂ ਦੀਆਂ ਗੱਲਾਂ ਵੀ ਮੰਨੀਆਂ ਜਾਣ, ਆਖਰ ਘੱਟੋ ਘੱਟ ਗੱਲਬਾਤ ਦਾ ਰਸਤਾ ਸ਼ੁਰੂ ਕੀਤਾ ਜਾਏ ਨਾ।
ਜੀ
ਕਿਸਾਨ ਤਾਂ ਕਹਿੰਦੇ ਅਸੀਂ ਪੁਰਅਮਨ ਪੁਰਅਮਨ ਢੰਗ ਨਾਲ ਲੜਾਈ ਲੜ ਰਹੇ ਹਾਂ, ਅਸੀਂ ਬਿਲਕੁਲ ਹਿੰਸਾ ਦੇ ਹੱਕ 'ਚ ਨਹੀਂ, ਅਸੀਂ ਤਾਂ ਗੈਰ ਹਿੰਸਕ ਹੈ, ਸ਼ਾਂਤੀ ਪਸੰਦ ਹੈ। ਪਰ ਇਹ ਕੇਂਦਰ ਤੇ ਨਿਰਭਰ ਕਰਦਾ ਹੈ, ਜੇ ਨਹੀਂ ਵੀ ਗੱਲ ਮੰਨੀ ਜਾਂਦੀ ਤਾਂ ਗੱਲਬਾਤ ਦੇ ਰਸਤੇ 'ਚ ਅੜਚਣਾਂ ਤਾਂ ਦੂਰ ਕੀਤੀਆਂ ਜਾਣ। ਜੇ ਤੁਸੀਂ ਗੱਲਬਾਤ ਦੀ ਟੇਬਲ ਤੇ ਆਓਗੇ, ਹੋ ਸਕਦਾ ਕੁਝ ਗੱਲਾਂ ਦੇ ਉੱਤੇ ਕੇਂਦਰ ਕਿਸਾਨਾਂ ਨੂੰ ਮਨਾ ਲੇ, ਕਿਸਾਨ ਗੱਲਾਂ ਦੇ ਉੱਤੇ ਕੇਂਦਰ ਨਾਲ ਸਹਿਮਤੀ ਬਣਾ ਲੈਣ, ਪਰ ਜੇ ਡਾਇਲਾਗ ਹੀ ਨਹੀਂ ਹੋਏਗਾ ਫਿਰ ਤਾਂ ਟਕਰਾਅ ਦੀ ਸਥਿਤੀ ਬਣੀ ਹੋਈ ਹੈ ਨਾ। ਘੱਟੋ ਘੱਟ ਜਿਹੜਾ ਟਕਰਾਅ ਵਾਲਾ ਜਿਹੜਾ ਜਮੂਦ ਬਣਿਆ ਹੋਇਆ, ਇਹ ਟਕਰਾਅ ਦੀ ਸਥਿਤੀ ਟੁੱਟਣੀ ਲਾਜ਼ਮੀ ਹੈ। ਸੁਪਰੀਮ ਕੋਰਟ ਵੀ ਇਹੀ ਗੱਲ ਕਹਿ ਰਿਹਾ ਕਿ ਕੇਂਦਰ ਦੀ ਹੈਲਪ ਕੇਂਦਰ ਦੀ ਹੈਲਪ ਜਿਹੜੀ ਹੈਗੀ ਹੈ, ਮੈਂ ਸਮਝਦਾ ਕਿ ਕੇਵਲ ਇਸ ਗੱਲ 'ਚ ਨਹੀਂ ਹੋਣੀ ਚਾਹੀਦੀ ਕਿ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੁੜਾਇਆ ਜਾਵੇ। ਕੇਂਦਰ ਦੀ ਹੈਲਪ ਇਸ ਗੱਲ 'ਚ ਵੀ ਹੋਣੀ ਚਾਹੀਦੀ ਹੈ ਕਿ ਡੱਲੇਵਾਲ ਜਿਹੜੀਆਂ ਮੰਗਾਂ ਦੀ ਗੱਲ ਕਰ ਰਿਹਾ, ਉਹ ਗੱਲਾਂ ਦੇ ਉੱਤੇ ਵੀ ਡਾਇਲਾਗ ਸ਼ੁਰੂ ਕੀਤਾ ਜਾਵੇ ਤਾਂ ਇੱਕ ਮਾਹੌਲ ਬਣੇਗਾ, ਉਸ ਮਾਹੌਲ 'ਚ ਮਰਨ ਵਰਤ ਵੀ ਟੁੱਟ ਸਕਦਾ। ਜੀ ਬਲਵਿੰਦਰ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਜੀ ਅਰਵਿੰਦ kejriwal, ਜੋ ਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਜੀ, ਉਹਨਾਂ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਸੀ ਵੀ ਅਸੀਂ ਮਹਿਲਾਵਾਂ ਨੂੰ ਇੱਕੀ ਸੌ ਰੁਪਇਆ ਦੇਵਾਂਗੇ ਤੇ ਪੈਂਹਠ ਸਾਲ ਤੋਂ ਜਿਹੜੇ ਉੱਤੇ ਦੇ ਬਜ਼ੁਰਗ ਨੇ ਉਹਨਾਂ ਦੀ ਅਸੀਂ ਮੈਡੀਕਲ ਸੁਵਿਧਾ ਉਹ ਮੁਫਤ ਕਰਾਂਗੇ। ਪਰ ਅੱਜ ਅਰਵਿੰਦ kejriwal ਨੇ ਕਿਹਾ ਕਿ ਅਸੀਂ ਐਲਾਨ ਕਰਤਾ ਸੀ, ਰਜਿਸਟ੍ਰੇਸ਼ਨ ਵੀ ਹੋ ਗਈ ਸੀ, ਸਾਰਾ ਕੁਝ ਹੋ ਗਿਆ ਸੀ, ਪਰ ਭਾਜਪਾ ਭਾਜਪਾ ਸਰਕਾਰ ਆ ਬੁਖਲਾ ਗਈ ਜੀ ਤੇ ਉਹਨੇ ਇਹ ਸਾਡੇ ਤੇ ਝੂਠੇ ਮੁਕੱਦਮੇ ਦਰਜ ਕੀਤੇ ਜੀ।
ਦੇਖੋ, ਪਹਿਲਾਂ ਜਿੱਦਾਂ ਪੰਜਾਬ ਦੀ ਚੋਣ ਸੀ, ਹੁਣ ਦਿੱਲੀ ਦੀ ਚੋਣ ਹੈ। ਅਰਵਿੰਦ kejriwal ਉਹਨਾਂ ਨੇ ਕੰਪੇਨ ਸ਼ੁਰੂ ਕੀਤੀ, ਆਮ ਆਦਮੀ ਪਾਰਟੀ ਦੇ ਸੁਪਰੀਮੋ ਹੈ। ਪਹਿਲਾਂ ਵੀ ਕਈ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਸਭ ਤੋਂ ਵੱਡੀ ਮੁਸ਼ਕਲ ਦਾ ਅੰਦਾਜ਼ਾ ਤਾਂ ਇੱਥੋਂ ਲਾਇਆ ਜਾ ਸਕਦਾ ਕਿ ਅਰਵਿੰਦ kejriwal ਨੂੰ ਜੇਲ੍ਹ ਜਾਣ ਕਰਕੇ, ਮੁਕੱਦਮਿਆਂ ਕਾਰਨ, ਕਈ ਤਰ੍ਹਾਂ ਦੇ ਦੋਸ਼ ਪ੍ਰਤੀਦੋਸ਼ਾਂ ਕਾਰਨ ਜਿਹੜਾ ਹੈਗਾ ਉਹਨਾਂ ਨੂੰ ਮੁੱਖ ਮੰਤਰੀ ਦਾ ਅਹੁਦਾ ਛੱਡਣਾ ਪਿਆ ਤੇ ਹੁਣ ਨਵੇਂ ਸਿਰੇ ਤੋਂ ਦਿੱਲੀ 'ਚ ਚੋਣਾਂ ਹੋਣ ਜਾ ਰਹੀਆਂ। ਅਰਵਿੰਦ kejriwal ਸੁਭਾਵਿਕ ਹੈ, ਇੱਕ ਰਾਜਸੀ ਨੇਤਾ ਦੇ ਤੌਰ ਤੇ ਉਹਨਾਂ ਨੇ ਔਰਤਾਂ ਲਈ ਵਿੱਤੀ ਮਦਦ ਦੇਣ ਦਾ ਐਲਾਨ ਕੀਤਾ, ਉਹਨਾਂ ਨੇ ਬਜ਼ੁਰਗਾਂ ਦੇ ਲਈ ਵਿੱਤੀ ਮਦਦ ਦੇਣ ਦਾ ਐਲਾਨ ਕੀਤਾ, ਹੋਰ ਸਹੂਲਤਾਂ ਦੇਣ ਦਾ ਐਲਾਨ ਕੀਤਾ।
ਉਹ ਜੇ ਸਹੂਲਤਾਂ ਕਦੋਂ ਲਾਗੂ ਹੋਣੀਆਂ, ਕਿੱਦਾਂ ਹੋਣੀਆਂ, ਉਹ ਕਹਿੰਦੇ ਕਿ ਪਹਿਲਾਂ ਹੀ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਲੈਫਟੀਨੈਂਟ ਜਨਰਲ ਦੇ ਥਰੂ ਜਿਹੜਾ ਹੈਗਾ ਐਲਜੀ ਦੇ ਥਰੂ ਉਹਦੀ ਜਾਂਚ ਦਾ ਕੰਮ ਵੀ ਸ਼ੁਰੂ ਕਰਵਾਤਾ। ਉਹ ਕਹਿੰਦੇ ਅਜੇ ਅਸੀਂ ਸਹੂਲਤਾਂ ਦੇਣ ਦਾ ਐਲਾਨ ਹੀ ਕੀਤਾ ਤੇ ਕੇਂਦਰ ਵੱਲੋਂ ਦੂਜੇ ਪਾਸੇ ਜਾਂਚ ਦਾ ਮਾਮਲਾ ਵੀ ਸਾਹਮਣੇ ਆ ਗਿਆ। ਕਿਉਂ? ਕਹਿੰਦੇ ਇਸ ਕਰਕੇ ਕਿ ਕੇਂਦਰ ਸਰਕਾਰ ਨਹੀਂ ਚਾਹੁੰਦੀ ਕਿ ਅਸੀਂ ਦਿੱਲੀ ਦੇ ਲੋਕਾਂ ਲਈ ਕਿਸੇ ਕਦਰ ਸਹੂਲਤਾਂ ਦਿੱਤੀਆਂ ਜਾਣ। ਸੋ ਇਸ ਵੇਲੇ ਵੱਡੀ ਟਕਰਾਅ ਦੀ ਸਥਿਤੀ ਹੁਣ ਦਿੱਲੀ ਰਾਜਸੀ ਮੈਦਾਨ ਆ ਰਿਹਾ। ਇੱਕ ਪਾਸੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿਹੜੀ ਲਗਾਤਾਰ ਇਹ ਕਹਿ ਰਹੀ ਹੈ ਕਿ ਕੇਂਦਰ ਸਰਕਾਰ ਦੀਆਂ ਜ਼ਿਆਦਤੀਆਂ ਦੇ ਬਾਵਜੂਦ, ਧੱਕਿਆਂ ਦੇ ਬਾਵਜੂਦ ਦਿੱਲੀ ਦੇ ਲੋਕਾਂ ਨੇ ਸਾਨੂੰ ਹਮੇਸ਼ਾ ਪਿਆਰ ਕੀਤਾ ਤੇ ਸੱਤਾ 'ਚ ਅਸੀਂ ਆਏ ਹਾਂ। ਉਹ ਕਹਿੰਦੇ ਅਗਲੀ ਵਾਰੀ ਵੀ ਅਸੀਂ ਸੱਤਾ 'ਚ ਆਵਾਂਗੇ। ਪਰ ਉੱਥੇ ਇੱਕ ਨਵਾਂ ਕਲੇਸ਼ ਹੋਰ ਵੀ ਛਿੜ ਗਿਆ ਜਿਹੜਾ ਪਹਿਲਾਂ ਇੰਨਾ ਵੱਡਾ ਨਹੀਂ, ਉਹ ਹੈ ਕਿ ਇੰਡੀਆ ਗੱਠਜੋੜ ਦੀਆਂ ਪਾਰਟੀਆਂ ਵੀ ਆਪਣੋ ਆਪ ਹੀ ਇੱਕ ਦੂਜੇ ਨਾਲ ਗੱਤਕਾ ਕਮਾਉਣ ਲੱਗ ਗਈਆਂ।
ਜੀ
ਅੱਗੇ ਤਾਂ ਉੱਥੇ ਸਿੱਧੀ ਲੜਾਈ ਸੀ ਆਪ ਦੀ ਤੇ ਭਾਜਪਾ ਦੀ, ਹੁਣ congress ਦੇ ਇੱਕ ਦੋ ਆਗੂਆਂ ਨੇ ਅਰਵਿੰਦ kejriwal ਦੇ ਖਿਲਾਫ, ਉਹਨਾਂ ਦੇ ਨੀਤੀਆਂ ਦੇ ਖਿਲਾਫ ਬੋਲਤਾ। ਅੱਜ ਅਰਵਿੰਦ kejriwal ਨੇ ਵੀ ਇਹ ਗੱਲ ਕਹੀ ਹੈ ਕਿ ਜਿਹੜੀ ਗੱਲ ਭਾਜਪਾ ਆਪਣੇ ਤੌਰ ਤੇ ਨਹੀਂ ਸੀ ਕਹਿ ਸਕਦੀ, ਉਹ congress ਦੇ ਆਗੂਆਂ ਦੇ ਮੂੰਹੋਂ ਕੁਹਾਈ ਜਾ ਰਹੀ ਹੈ। ਸੋ ਇਸ ਵੇਲੇ ਇੱਕ ਮਾਹੌਲ ਇਹ ਵੀ ਦਿੱਲੀ 'ਚ ਬਣਦਾ ਨਜ਼ਰ ਆ ਰਿਹਾ। ਇੰਡੀਆ ਗੱਠਜੋੜ ਦੀਆਂ ਜਿਹੜੀਆਂ ਵੱਡੀਆਂ ਧਿਰਾਂ ਸੀ, ਆਪ ਤੇ congress, ਉਹ ਇੱਕ ਦੂਜੇ ਦੇ ਆਹਮਣੋ ਸਾਹਮਣੇ ਖੜੇ ਆ। ਅੱਗੇ ਤਾਂ ਪਹਿਲਾਂ ਕਿਸੇ ਹੋਰ ਆਗੂ ਨੇ ਕਿਹਾ, ਅੱਜ ਅਰਵਿੰਦ kejriwal ਨੇ ਸਾਫ਼ ਤੌਰ ਤੇ ਕਹਿਤਾ ਕਿ congress ਲੱਗਦਾ ਇਹ ਹੈ ਕਿ ਇਸ ਵੇਲੇ ਭਾਜਪਾ ਦੀ ਮਦਦ ਕਰ ਰਹੀ ਹੈ। ਉਹ ਕਹਿੰਦੇ congress ਤੇ ਭਾਜਪਾ ਦੋਨੇ ਰਲ ਕੇ ਦਿੱਲੀ ਚੋਂ ਆਪ ਨੂੰ ਹਰਾਉਣਾ ਚਾਹੁੰਦੇ ਆ। ਸੋ ਇੱਕ ਨਵਾਂ ਟਕਰਾਅ ਦੀ ਸਥਿਤੀ ਕੌਮੀ ਪੱਧਰ ਜਿਹੜੀਆਂ ਪਹਿਲਾਂ ਪਾਰਲੀਮੈਂਟ ਦੀਆਂ ਇਲੈਕਸ਼ਨ ਆਈਆਂ, ਦੂਜੇ ਮੁੱਦਿਆਂ ਦੇ ਇੰਡੀਆ ਗੱਠਜੋੜ ਦੇ ਵਿੱਚ ਬਹੁਤ ਸਾਰੇ ਕੇਂਦਰ ਨਾਲ ਟਕਰਾਅ ਦੇ ਮਾਮਲੇ 'ਚ ਅਰਵਿੰਦ kejriwal, congress, ਦੂਜੀਆਂ ਧਿਰਾਂ ਇਕੱਠੀਆਂ ਨਜ਼ਰ ਆਉਂਦੀਆਂ ਸੀ।
ਜੀ
ਕੀ ਇਸ ਟਕਰਾਅ ਤੋਂ ਬਾਅਦ ਹੁਣ ਅਰਵਿੰਦ kejriwal ਕਹਿ ਲਈ ਜਾਂ aamadmiparty ਆਪ ਉਹ ਇੰਡੀਆ ਗੱਠਜੋੜ ਦਾ ਹਿੱਸਾ ਰਹਿ ਸਕੇਗੀ? ਸੋ ਦਿੱਲੀ ਦੀਆਂ ਚੋਣਾਂ ਦਿੱਲੀ ਦੀਆਂ ਚੋਣਾਂ ਦਾ ਹਾਨੀ ਉਹਦਾ ਕੀ ਇੰਪੈਕਟ ਪਏਗਾ, ਕੌਣ ਜਿੱਤੇਗਾ, ਕੌਣ ਆਏਗਾ, ਇਹ ਤਾਂ ਅਗਲੇ ਦਿਨਾਂ ਜਦੋਂ ਉਮੀਦਵਾਰ ਹੋਰ ਮੈਦਾਨ ਭਖੇਗਾ ਸਥਿਤੀ ਸਪਸ਼ਟ ਹੋਏਗੀ। ਪਰ ਇੱਕ ਗੱਲ ਜਿਹੜੀ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਆਉਣ ਵਾਲੇ ਦਿਨਾਂ 'ਚ ਫਿਰ ਆਪ ਵੀ ਇੰਡੀਆ ਗੱਠਜੋੜ ਤੋਂ ਬਾਹਰ ਜਾ ਸਕਦਾ, ਜੋ ਸਥਿਤੀ ਇਸ ਵੇਲੇ ਬਣਦੀ ਨਜ਼ਰ ਆ ਰਹੀ ਹੈ। ਜੀ ਬਲਵਿੰਦਰ।
ਜੀ ਸੋ ਦੂਜੇ ਪਾਸੇ ਖਬਰ ਲਵਾਂਗੇ ਜੀ ਮੌਸਮ ਲੈ ਕੇ, ਜਿੱਥੇ ਕੱਲ੍ਹ ਦਾ ਮੌਸਮ ਦੇ ਵਿੱਚ ਇੱਕ ਵੱਡਾ ਬਦਲਾਅ ਦੇਖਣ ਨੂੰ ਮਿਲਿਆ ਸੀ। ਕੱਲ੍ਹ ਓਲੇ ਵੀ ਪਏ ਸੀ, ਗੜੇ ਵੀ ਪਏ ਸੀਗੇ ਜੀ ਕੱਲ੍ਹ ਚੰਡੀਗੜ੍ਹ ਦੇ ਵਿੱਚ, ਤੇ ਅੱਜ ਵੀ ਸਵੇਰ ਦਾ ਠੰਡਾ ਮੌਸਮ ਹੋਇਆ ਹੈ। ਹਾਲਾਂਕਿ ਸਾਰੀ ਰਾਤ ਬਾਰਿਸ਼ ਰਹੀ ਹੈ ਤੇ ਠੰਡ ਦਾ ਕਿਤੇ ਨਾ ਕਿਤੇ ਜ਼ਿਆਦਾ ਅਸਰ ਦੇਖਣ ਨੂੰ ਮਿਲਿਆ ਜੀ।
ਦੇਖੋ, ਪਿਛਲੇ ਦੋ ਦਿਨਾਂ ਤੋਂ ਅਕਸਰ ਇੱਕ ਦਿਨ ਹੋਰ ਇਹ ਕਿਹਾ ਜਾ ਰਿਹਾ ਮੌਸਮ ਵਿਭਾਗ ਦਾ ਕਿ ਉਨੱਤੀ ਤਰੀਕ ਤੱਕ ਇਸ ਤਰ੍ਹਾਂ ਕਈ ਥਾਵਾਂ ਤੇ ਗੜੇਮਾਰੀ ਵੀ ਹੋ ਸਕਦੀ ਹੈ, ਬਾਰਿਸ਼ ਵੀ ਹੋ ਸਕਦੀ ਹੈ। ਜਿੱਦਾਂ ਆਪਾਂ ਕੱਲ੍ਹ ਵੀ ਜ਼ਿਕਰ ਕਰ ਰਹੇ ਸੀ ਕਿ ਕਣਕ ਤਾਂ ਠੰਡ ਦੀ ਫਸਲ ਹੈਗੀ ਹੈ, ਇਹਦੇ ਲਈ ਬਾਰਿਸ਼ ਤਾਂ ਖਾਦ ਦੀ ਤਰ੍ਹਾਂ ਲੱਗਦੀ ਹੈ ਕਿ ਚੰਗੀ ਗੱਲ ਹੈ, ਉਮੀਦ ਕੀਤੀ ਜਾਂਦੀ ਹੈ ਕਿ ਕਣਕ ਦੀ ਅੱਛੀ ਫਸਲ ਹੋਏਗੀ।
ਜੀ।
ਪਰ ਜਿੱਥੋਂ ਗੜੇਮਾਰੀ ਦੀਆਂ ਖਬਰਾਂ ਆਈਆਂ ਕਈ ਥਾਵਾਂ ਤੇ ਜਿੱਥੇ ਗੜੇਮਾਰੀ ਹੋਈ ਹੈ, ਜਿੱਥੇ ਵਧੇਰੇ ਵੱਡੀ ਪੱਧਰ ਤੇ ਗੜੇਮਾਰੀ ਹੋ ਗਈ, ਉੱਥੇ ਚਾਹੇ ਕਣਕ ਹੈ, ਦੂਜੀਆਂ ਫਸਲਾਂ ਦਾ ਉਹਨਾਂ ਦਾ ਨੁਕਸਾਨ ਵੀ ਹੋਇਆ। ਇਹ ਜ਼ਰੂਰ ਹੈ ਕਿ ਪਿਛਲੇ ਲੰਮੇ ਸਮੇਂ ਜਿਹੜਾ ਖੁਸ਼ਕ ਮੌਸਮ ਚੱਲ ਰਿਹਾ ਸੀ, ਉਹ ਖੁਸ਼ਕ ਮੌਸਮ ਦੀ ਖੜੋਤ ਟੁੱਟੀ ਹੈ। ਇੱਕ ਅੱਧ ਦਿਨ ਹੋਰ ਇਸ ਤਰ੍ਹਾਂ ਦਾ ਮੌਸਮ ਰਹਿਣ ਦੀ ਉਮੀਦ ਹੈ, ਉਸ ਤੋਂ ਬਾਅਦ ਲੱਗਦਾ ਕਿ ਮੌਸਮ ਫੇਰ ਸਾਫ਼ ਸੁਥਰਾ ਹੋਏਗਾ। ਪਰ ਆਉਣ ਵਾਲੇ ਦਿਨਾਂ ਜਿਸ ਤਰ੍ਹਾਂ ਬਰਫ਼ਬਾਰੀ ਹੋ ਰਹੀ ਹੈ ਪਹਾੜਾਂ ਤੇ, ਲੱਗਦਾ ਕਿ ਠੰਡ ਵਾਲਾ ਮੌਸਮ ਅਗਲੇ ਦਿਨਾਂ 'ਚ ਹੋਰ ਵੀ ਵਧਣ ਦੀ ਉਮੀਦ ਕੀਤੀ ਜਾ ਸਕਦੀ ਹੈ। ਜੀ
ਜੀ। ਸੋ ਸਰ, ਇੱਕ ਛੋਟਾ ਸਵਾਲ ਪੁੱਛਾਂਗੇ ਵੀ ਪੰਜਾਬ ਬੰਦ ਦਾ ਸੱਦਾ ਤਾਂ ਕਿਸਾਨਾਂ ਨੇ ਦੇ ਦਿੱਤਾ ਗਿਆ, ਹਾਲਾਂਕਿ ਕਹਿ ਕੇ ਸਾਰੇ ਜਥੇਬੰਦੀਆਂ ਸਾਡੇ ਨਾਲ ਨੇ, ਪਰ ਆਮ ਲੋਕਾਂ ਨੂੰ ਦਿੱਕਤ ਆਉਂਦੀ ਹੈ, ਕਿ ਉਹ ਸਹਿਯੋਗ ਕਰਨਗੇ? ਉੱਥੇ ਕਿਤੇ ਟਕਰਾਅ ਦਾ ਮਾਹੌਲ ਤਾਂ ਨਹੀਂ ਪੈਦਾ ਹੋਵੇਗਾ, ਕਿਤੇ ਕਿਸਾਨ ਧੱਕਾ ਕਰਨ ਲੋਕਾਂ ਦੇ ਨਾਲ? ਜੀ
ਬਲਵਿੰਦਰ, ਇਹ ਅਹਿਮ ਸਵਾਲ ਹੈ, ਬੜਾ ਸੈਂਸਿਟਿਵ ਸਵਾਲ ਹੈ। ਦੇਖੋ, ਜਦੋਂ ਕਿਸਾਨ ਲੜਾਈ ਲੜਦੇ ਆ, ਕਿਸਾਨ ਕਹਿੰਦੇ ਆ ਕਿ ਅਸੀਂ ਦੇਸ਼ ਦੇ ਪੂਰੇ ਲੋਕਾਂ ਦੇ ਹਿੱਤ ਦੀ ਲੜਾਈ ਲੜ ਰਹੇ ਹਾਂ। ਉਹ ਕਹਿੰਦੇ ਜੇ ਕਿਸਾਨ ਦੀ ਜੇਬ 'ਚ ਚਾਰ ਪੈਸੇ ਹੋਣਗੇ ਤਾਂ ਹੀ ਕਾਰੋਬਾਰ ਚੱਲਣਗੇ, ਜੇ ਕਿਸਾਨ ਗਰੀਬ ਹੋਏਗਾ ਤਾਂ ਸਮਝੋ ਦੇਸ਼ ਗਰੀਬ ਹੋਏਗਾ। ਉਹ ਤਾਂ ਇਹ ਕਹਿੰਦੇ ਆ ਕਿ ਅਸੀਂ ਸਾਰੇ ਦੇਸ਼ ਲਈ ਲੜਾਈ ਲੜ ਰਹੇ ਹਾਂ। ਪਰ ਮੈਂ ਜਿੱਦਾਂ ਅਕਸਰ ਕਹਿਣਾ ਹੁੰਦਾ, ਮੇਰੇ ਵਰਗਾ ਕੋਈ ਬੱਸ ਸਟੈਂਡ ਤੇ ਖੜਾ ਹੈ, ਕੋਈ ਰੇਲਵੇ ਸਟੇਸ਼ਨ ਤੇ ਖੜਾ ਹੈ, ਉਹਨੇ ਜਿੱਥੇ ਜਾਣਾ ਹੁੰਦਾ ਉਹਨੂੰ ਦਿੱਕਤ ਆਉਂਦੀ ਆਉਂਦੀ ਹੈ, ਉਹਦਾ ਹੋਰ ਬੱਸ ਨਹੀਂ ਚੱਲਦਾ, ਸਰਕਾਰ ਤਾਂ ਉਹਨੂੰ ਨਜ਼ਰ ਨਹੀਂ ਆਉਂਦੀ, ਉਹਦੇ ਸਾਹਮਣੇ ਕਿਸਾਨ ਖੜੇ ਨਜ਼ਰ ਆਉਂਦੇ ਆ। ਫਿਰ ਕਿਸਾਨਾਂ ਨੂੰ ਬੁਰਾ ਭਲਾ ਕੋਸਦੇ ਆ ਕਿ ਜੀ ਦੇਖੋ ਜੀ, ਇਹਨਾਂ ਦੀ ਵਜ੍ਹਾ ਕਰਕੇ ਦਿੱਕਤ ਆ ਰਹੀ ਹੈ। ਇੰਨਾ ਜ਼ਰੂਰ ਹੈ ਕਿ ਕਈ ਵਾਰ ਜਿਹੜਾ ਹੈਗਾ, ਜੇ ਆਪਾਂ ਸਿਹਤ ਸੇਵਾਵਾਂ ਦਾ ਜ਼ਿਕਰ ਕਰੀਏ, ਕਈ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ, ਕਈ ਮਰੀਜ਼ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੀ ਜਾਨ ਬਚਾਉਣੀ ਬਹੁਤ ਜ਼ਰੂਰੀ ਹੁੰਦੀ ਹੈ, ਹਸਪਤਾਲ ਜਾਣਾ ਬਹੁਤ ਜ਼ਰੂਰੀ ਹੁੰਦਾ ਹੈ। ਉਹ ਜੇ ਜਿਹੜੇ ਵਾਹਨ ਹੈਗੇ ਆ, ਐਂਬੂਲੈਂਸ ਹੈਗੇ, ਉਹਨਾਂ ਨੂੰ ਜ਼ਰੂਰ ਰਸਤਾ ਮਿਲਣਾ ਚਾਹੀਦਾ।
ਜੀ ਜੀ
ਪਰ ਆਮ ਲੋਕਾਂ ਨੂੰ ਜੇ ਸਹਿਯੋਗ ਮਿਲੇਗਾ, ਉਹ ਕਹਿੰਦੇ ਕਿ ਅਸੀਂ ਤਾਂ ਦੇਸ਼ ਦੇ ਹਿੱਤਾਂ ਦੀ ਲੜਾਈ ਲੜ ਰਹੇ ਹਾਂ।
ਜੀ
ਸੋ ਕਿਸਾਨ ਨਹੀਂ ਚਾਹੁੰਦੇ ਕਿ ਅਸੀਂ ਟਕਰਾਅ ਦੇ ਰਸਤੇ, ਕਹਿੰਦੇ ਸਾਡੀ ਲੜਾਈ ਤਾਂ ਕੇਂਦਰ ਸਰਕਾਰ ਨਾਲ ਹੈ, ਅਸੀਂ ਲੋਕਾਂ ਨਾਲ ਸਾਡੀ ਲੜਾਈ ਨਹੀਂ। ਮੈਨੂੰ ਉਮੀਦ ਹੈ ਕਿ ਕਿਸਾਨ ਇਹੋ ਜਿਹੇ ਟਕਰਾਅ 'ਚ ਪੈਣਗੇ ਵੀ ਨਹੀਂ। ਜੀ
ਜੀ। ਸੋ ਸਰ, ਅੱਜ ਦੇ ਪ੍ਰੋਗਰਾਮ ਦੇ ਵਿੱਚ ਆਨੇ ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।